ਮੈਂ ਆਪਣੀ ਸਾਲੀ ਨੂੰ ਰੋਜ਼ ਬਾਥਰੂਮ ਦੇ ਵਿੱਚ ਨਹਾਉਂਦੀ ਵੇਖਦਾ। ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ ਤੇ ਰੰਗ ਦੀ ਸਾਫ਼। ਇੱਕ ਦਿਨ ਤਾਂ ਉਹ ਮੇਰੇ ਨਾਲ ਆ ਕੇ ਸੋਫੇ 'ਤੇ ਬੈਠ ਗਈ ਤੇ ਮੈਨੂੰ ਕਰੰਟ ਜਿਹਾ ਲੱਗਾ। ਉਹ ਮੈਨੂੰ ਕਹਿੰਦੀ, ਜੀਜਾ ਜੀ, ਮੈਂ ਮੂਵੀ ਵੇਖਣੀ ਆ। ਤਾਂ ਮੈਂ ਉਸ ਨੂੰ ਕਿਹਾ, ਤੂੰ ਆਪਣੀ ਭੈਣ ਨੂੰ ਪੁੱਛ। ਕਹਿਣ ਲੱਗੀ, ਭੈਣ ਨੂੰ ਤਾਂ ਮੈਂ ਪੁੱਛ ਲਿਆ। ਉਹ ਫਿਰ ਕਹਿਣ ਲੱਗੀ ਆ ਕਿ ਕੋਈ ਗੱਲ ਨਹੀਂ, ਤੂੰ ਆਪਣੇ ਜੀਜੇ ਨਾਲ ਵੇਖ ਆ। ਤਾਂ ਮੈਂ ਕਿਹਾ, ਚੱਲ ਫਿਰ ਠੀਕ ਆ, ਆਪਾਂ ਚੱਲਦੇ ਹਾਂ। ਅਸੀਂ ਦੋਨੋਂ ਜਣੇ ਸਿਨੇਮੇ ਦੇ ਵਿੱਚ ਫਿਲਮ ਵੇਖਣ ਵਾਸਤੇ ਆ ਗਏ। ਦੋਸਤੋ, ਉਸ ਨੂੰ ਕੀ ਪਤਾ ਸੀ ਕਿ ਮੈਂ ਕਿਸ ਫਿਲਮ ਦੀਆਂ ਟਿਕਟਾਂ ਲਈਆਂ। ਉਸ ਸਿਨੇਮੇ ਦੇ ਵਿੱਚ ਦੋ ਫਿਲਮਾਂ ਲੱਗੀਆਂ ਸੀ। ਜਦੋਂ ਫਿਲਮ ਸ਼ੁਰੂ ਹੋਈ ਤਾਂ ਮੇਰੀ ਸਾਲੀ ਹੱਸਣ ਲੱਗ ਪਈ। ਅਸੀਂ ਸਿਨੇਮੇ ਦੇ ਵਿੱਚ ਇੱਕ ਬਾਕਸ ਬੁੱਕ ਕਰਵਾ ਲਿਆ ਸੀ। ਅਤੇ ਉਸ ਤੋਂ ਬਾਅਦ ਦੋਸਤੋ, ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੇਰਾ ਨਾਂ ਰੋਹਨ ਹੈ। ਮੈਂ ਜਿਸ ਕੁੜੀ ਨੂੰ ਪਿਆਰ ਕਰਦਾ ਸੀ, ਮੇਰਾ ਉਸ ਨਾਲ ਵਿਆਹ ਨਹੀਂ ਹੋਇਆ ਸੀ। ਮੈਂ ਆਪਣੇ ਘਰਦਿਆਂ ਨੂੰ ਬਹੁਤ ਮਨਾਇਆ, ਪਰ ਮੇਰੇ ਘਰਦੇ ਨਾ ਮੰਨੇ ਤੇ ਉਹਨਾਂ ਨੇ ਮੇਰਾ ਵਿਆਹ ਹੋਰ ਪਾਸੇ ਕਰ ਦਿੱਤਾ। ਉਹ ਕੁੜੀ ਸਰਕਾਰੀ ਨੌਕਰੀ ਕਰਦੀ ਸੀ, ਇਸ ਲਈ ਉਹਨਾਂ ਨੇ ਮੇਰਾ ਵਿਆਹ ਉਸ ਨਾਲ ਕਰ ਦਿੱਤਾ। ਪਰ ਉਹ ਮੇਰੇ ਤੋਂ 2 ਸਾਲ ਵੱਡੀ ਤੇ ਬਿਲਕੁਲ ਵੀ ਸੋਹਣੀ ਨਹੀਂ ਸੀ। ਪਰ ਮੇਰੀ ਇੱਕ ਸਾਲੀ ਸੀ ਜੋ ਕਾਲਜ ਦੇ ਵਿੱਚ ਪੜ੍ਹਦੀ ਸੀ। ਉਸ ਨੂੰ ਛੁੱਟੀਆਂ ਹੋਈਆਂ ਤਾਂ ਉਹ ਸਾਡੇ ਕੋਲ ਰਹਿਣ ਵਾਸਤੇ ਆ ਗਈ ਸੀ। 2 ਮਹੀਨੇ ਦੀਆਂ ਛੁੱਟੀਆਂ। ਮੇਰੀ ਸਾਲੀ ਬਹੁਤ ਸੋਹਣੀ ਤੇ ਸੁਨੱਖੀ ਸੀ। ਮੇਰੀ ਘਰਵਾਲੀ ਤਾਂ ਉਸ ਦੇ ਮੂਹਰੇ ਕੁਝ ਵੀ ਨਹੀਂ ਸੀ। ਲੱਗਦਾ ਨਹੀਂ ਸੀ ਦੋਨੋਂ ਭੈਣਾਂ ਨੇ, ਪਰ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਸੀ ਕਿ ਮੇਰੀ ਸਾਲੀ ਇੰਨੀ ਸੋਹਣੀ ਕਿੱਦਾਂ ਹੋ ਗਈ ਤੇ ਮੇਰੀ ਘਰਵਾਲੀ ਇੱਦਾਂ ਦੀ ਕਿਵੇਂ ਸੀ। ਮੇਰੀ ਘਰਵਾਲੀ ਦਾ ਮੈਨੂੰ ਬੈਂਕ ਵਿੱਚੋਂ ਫੋਨ ਆਇਆ। ਕਹਿਣ ਲੱਗੀ, ਸਾਡੇ ਕੋਲ ਨੀਤੂ ਰਹਿਣ ਲਈ ਆ ਰਹੀ ਹੈ, ਤੁਸੀਂ ਇਸ ਤਰ੍ਹਾਂ ਕਰੋ, ਉਸ ਨੂੰ ਬੱਸ ਸਟੈਂਡ ਤੋਂ ਲੈ ਕੇ ਆਇਓ, ਕਿਉਂਕਿ ਉਹ ਪਹਿਲੀ ਵਾਰੀ ਸਾਡੇ ਘਰ ਆ ਰਹੀ ਹੈ, ਉਸ ਨੂੰ ਨਹੀਂ ਪਤਾ। ਮੈਂ ਉਸ ਨੂੰ ਕਿਹਾ, ਚੱਲ ਠੀਕ ਆ, ਮੈਂ ਨੀਤੂ ਨੂੰ ਲੈ ਆਉਣਾ। ਉਸ ਤੋਂ ਬਾਅਦ ਮੈਂ ਆਪਣੀ ਬਾਈਕ ਚੱਕੀ ਤੇ ਬੱਸ ਸਟੈਂਡ ਚਲਾ ਗਿਆ। ਮੇਰੀ ਸਾਲੀ ਨੇ ਬਹੁਤ ਸੋਹਣਾ ਪੰਜਾਬੀ ਸੂਟ ਪਾਇਆ ਹੋਇਆ ਸੀ ਤੇ ਮੈਂ ਉਸ ਨੂੰ ਬਾਈਕ 'ਤੇ ਪਿੱਛੇ ਬਿਠਾਇਆ ਤੇ ਘਰ ਨੂੰ ਲੈ ਕੇ ਤੁਰ ਪਿਆ। ਰਾਸਤੇ ਦੇ ਵਿੱਚ 2-3 ਬ੍ਰੇਕਾਂ ਵੀ ਮਾਰੀਆਂ ਅਤੇ ਉਹ ਮੇਰੇ ਵਿੱਚ ਆਣ ਕੇ ਵੱਜਦੀ ਸੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਥੋੜ੍ਹੇ ਚਿਰ ਵਿੱਚ ਅਸੀਂ ਘਰ ਪਹੁੰਚ ਗਏ ਤੇ ਦੁਪਹਿਰ ਦੇ 3 ਵੱਜ ਗਏ ਸੀ। ਮੇਰੀ ਘਰਵਾਲੀ ਬੈਂਕ ਦੇ ਵਿੱਚੋਂ 6 ਵਜੇ ਆਉਂਦੀ ਸੀ। ਮੈਂ ਆਪਣੀ ਸਾਲੀ ਨੂੰ ਉਸ ਦਾ ਕਮਰਾ ਵਿਖਾਇਆ ਤੇ ਉੱਥੇ ਬੈਠ ਗਈ। ਮੈਂ ਉਸ ਵਾਸਤੇ ਚਾਹ ਬਣਾਈ। ਚਾਹ ਬਣਾ ਕੇ ਮੈਂ ਉਸ ਦੇ ਕਮਰੇ ਵਿੱਚ ਲੈ ਆਇਆ। ਅਸੀਂ ਗੱਲਾਂ ਬਾਤਾਂ ਮਾਰਨ ਲੱਗੇ ਤਾਂ ਮੈਂ ਉਸ ਨੂੰ ਕਿਹਾ ਕਿ ਹੁਣ ਤੂੰ ਸਾਡੇ ਕੋਲ ਕਿੰਨੇ ਦਿਨ ਰਹਿਣ ਵਾਸਤੇ ਆਈ ਆ? ਤਾਂ ਕਹਿਣ ਲੱਗੀ, ਜੀਜਾ ਜੀ, ਮੈਨੂੰ 2 ਮਹੀਨੇ ਦੀਆਂ ਛੁੱਟੀਆਂ ਨੇ ਤੇ 2 ਮਹੀਨੇ ਮੈਂ ਤੁਹਾਡੇ ਕੋਲ ਹੀ ਰਹਿਣਾ ਤੇ ਫੁੱਲ ਮਸਤੀ ਕਰਨੀ ਆ। ਮੈਂ ਉਸ ਨੂੰ ਕਿਹਾ, ਹਾਂ ਹਾਂ, ਕਿਉਂ ਨਹੀਂ, ਅਸੀਂ ਤੈਨੂੰ ਫੁੱਲ ਮਸਤੀ ਕਰਾਵਾਂਗੇ ਤੇ ਨਾਲੇ ਫੁੱਲ ਇੰਜੋਏ ਵੀ ਕਰਾਂਗੇ। ਮੇਰੀ ਸਾਲੀ ਹੱਸਣ ਲੱਗ ਪਈ ਸੀ। ਥੋੜ੍ਹੇ ਚਿਰ ਬਾਅਦ ਮੈਂ ਉਸ ਨੂੰ ਕਿਹਾ, ਤੂੰ ਫਰੈਸ਼ ਹੋ ਜਾ, ਤੇਰੀ ਭੈਣ ਵੀ ਆਉਣ ਵਾਲੀ ਆ ਤੇ ਫਿਰ ਅਸੀਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਉਹ ਕਹਿਣ ਲੱਗੀ, ਠੀਕ ਹੈ ਜੀਜਾ ਜੀ। ਉਸ ਤੋਂ ਬਾਅਦ ਉਹ ਫਰੈਸ਼ ਹੋਣ ਲਈ ਬਾਥਰੂਮ ਵਿੱਚ ਗਈ ਤੇ ਮੈਂ ਚੋਰੀ ਚੋਰੀ ਉਸ ਨੂੰ ਰੌਸ਼ਨਦਾਨ ਵਿੱਚੋਂ ਵੇਖ ਰਿਹਾ ਸੀ। ਜਦ ਮੈਂ ਵੇਖਿਆ ਤਾਂ ਮੇਰੀ ਸਾਲੀ ਵੇਖਣ ਵਿੱਚ ਬਹੁਤ ਹੀ ਗੋਰੀ ਚਿੱਟੀ। ਮੈਂ ਤਾਂ ਉਸ ਨੂੰ ਵੇਖ ਕੇ ਅਜੀਬ ਹੀ ਮਹਿਸੂਸ ਕਰ ਰਿਹਾ ਸੀ। ਦਿਲ ਕਰਦਾ ਸੀ ਹੁਣੇ ਉਸ ਕੋਲ ਚਲਾ ਜਾਵਾਂ। ਮੇਰੀ ਸਾਲੀ ਦੀ ਉਮਰ 24 ਸਾਲਾਂ ਦੀ ਸੀ।
ਪਰ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ, ਜਿੱਦਾਂ ਕੋਈ ਪਰੀ ਹੋਵੇ। ਥੋੜ੍ਹੇ ਚਿਰ ਬਾਅਦ ਉਹ ਨਹਾ ਕੇ ਬਾਹਰ ਆਈ ਤਾਂ ਮੈਂ ਉਸ ਨੂੰ ਕਿਹਾ, ਨੀਤੂ, ਹੁਣ ਮੈਂ ਨਹਾਉਣ ਚੱਲਾਂ, ਜੇ ਤੇਰੀ ਭੈਣ ਆਈ ਤਾਂ ਬਾਹਰਲਾ ਦਰਵਾਜ਼ਾ ਖੋਲ੍ਹ ਦੇਵੀਂ। ਉਸ ਨੇ ਕਿਹਾ, ਠੀਕ ਹੈ ਜੀਜਾ ਜੀ। ਮੈਂ ਆਪਣੇ ਕਮਰੇ ਵਿੱਚ ਬਣੇ ਬਾਥਰੂਮ ਵਿੱਚ ਕੱਪੜੇ ਲਾਹ ਕੇ ਨਹਾਉਣ ਚਲਾ ਗਿਆ ਸੀ ਅਤੇ ਉਸ ਤੋਂ ਬਾਅਦ ਮੈਂ ਉਸ ਦੇ ਕਮਰੇ ਵਿੱਚ ਇੱਦਾਂ ਹੀ ਚਲਾ ਗਿਆ। ਮੈਂ ਉਸ ਨੂੰ ਕਹਿਣਾ ਸੀ ਕਿ ਤੂੰ ਮੇਰੇ ਵਾਸਤੇ ਚਾਹ ਬਣਾ ਕੇ ਰੱਖੀਂ, ਮੈਂ ਨਹਾ ਕੇ ਆਇਆ। ਦੋਸਤੋ, ਜਦੋਂ ਉਸਨੇ ਮੈਨੂੰ ਵੇਖਿਆ ਤਾਂ ਉਸ ਦੀ ਨਜ਼ਰ ਮੇਰੇ ਉੱਤੇ ਪਈ। ਉਸਨੇ ਦੇਖ ਕੇ ਮੈਨੂੰ ਅਣਦੇਖਾ ਕਰ ਦਿੱਤਾ ਤੇ ਮੂੰਹ 'ਚ ਮੀਨਾ ਮੀਨਾ ਹੱਸ ਰਹੀ ਸੀ। ਜਦ ਮੈਂ ਨਹਾ ਕੇ ਬਾਹਰ ਆਇਆ ਤਾਂ ਕਹਿਣ ਲੱਗੀ, ਜੀਜਾ ਜੀ, ਚਾਹ ਪੀ ਲਓ, ਨਹੀਂ ਤਾਂ ਠੰਡੀ ਹੋ ਜਾਣੀ ਆ। ਤਾਂ ਮੈਂ ਉਸ ਨੂੰ ਕਿਹਾ, ਠੀਕ ਹੈ, ਮੈਂ ਤੇਰੇ ਕਮਰੇ ਵਿੱਚ ਹੀ ਆ ਕੇ ਪੀ ਲੈਂਦਾ। ਉਸ ਤੋਂ ਬਾਅਦ ਮੈਂ ਉੱਦਾਂ ਹੀ ਘੱਟ ਕੱਪੜਿਆਂ ਵਿੱਚ ਉਸ ਦੇ ਕਮਰੇ ਵਿੱਚ ਚਲਾ ਗਿਆ ਤੇ ਉਸ ਦੇ ਲਾਗੇ ਖੜ੍ਹਾ ਹੋ ਕੇ ਚਾਹ ਪੀਣ ਲੱਗਾ। ਉਹ ਮੈਨੂੰ ਕਹਿਣ ਲੱਗੀ, ਜੀਜਾ ਜੀ, ਬੈਠ ਕੇ ਪੀ ਲਓ। ਮੈਂ ਉਸ ਨੂੰ ਕਿਹਾ, ਮੈਂ ਨਹਾ ਕੇ ਆਇਆ, ਮੇਰਾ ਸਾਰਾ ਸਰੀਰ ਗਿੱਲਾ ਤੇ ਸਾਰੇ ਬੈੱਡ ਦੀ ਚਾਦਰ ਖਰਾਬ ਹੋ ਜਾਣੀ ਆ। ਦੋਸਤੋ, ਮੈਂ ਉਸ ਦੇ ਮੂਹਰੇ ਜਾਣ ਜਾਣ ਕੇ ਹੋ ਰਿਹਾ ਸੀ। ਉਹ ਵੀ ਮੈਨੂੰ ਬਾਰ-ਬਾਰ ਵੇਖ ਰਹੀ ਸੀ ਤੇ ਮੀਨਾ ਮੀਨਾ ਹੱਸ ਰਹੀ ਸੀ। ਚਾਹ ਪੀਣ ਤੋਂ ਬਾਅਦ ਮੈਂ ਆਪਣੇ ਕੱਪੜੇ ਪਾ ਲਏ ਤੇ ਥੋੜ੍ਹੇ ਚਿਰ ਵਿੱਚ ਮੇਰੀ ਘਰਵਾਲੀ ਵੀ ਘਰ ਆ ਗਈ ਸੀ। ਅਸੀਂ ਬੈਠ ਕੇ ਬਹੁਤ ਗੱਲਾਂ ਕੀਤੀਆਂ। ਮੇਰੀ ਘਰਵਾਲੀ ਕਹਿਣ ਲੱਗੀ, ਮੇਰੀ ਭੈਣ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਹੋਣੀ ਚਾਹੀਦੀ, ਇਹ ਜੋ ਕਹਿੰਦੀ ਆ ਉਸ ਨੂੰ ਲਿਆ ਕੇ ਦਿਓ। ਤਾਂ ਮੈਂ ਉਸ ਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ, ਮੈਨੂੰ ਤੇਰੇ ਤੋਂ ਜ਼ਿਆਦਾ ਫਿਕਰ ਆ, ਉਹ ਵੀ ਮੇਰੀ ਸਾਲੀ ਆ। ਮੇਰੀ ਘਰਵਾਲੀ ਨੇ ਰਾਤ ਦਾ ਰੋਟੀ ਪਾਣੀ ਤਿਆਰ ਕੀਤਾ ਤੇ ਅਸੀਂ ਰੋਟੀ ਪਾਣੀ ਖਾਈ ਤੇ ਲੰਮੇ ਪੈ ਗਏ। ਮੇਰੀ ਸਾਲੀ ਦਾ ਕਮਰਾ ਸਾਡੇ ਨਾਲ ਵਾਲਾ ਹੀ ਸੀ। ਮੈਂ ਆਪਣੀ ਘਰਵਾਲੀ ਨੂੰ ਥੋੜ੍ਹੇ ਚਿਰ ਵਿੱਚ ਹੀ ਪਿਆਰ ਨਾਲ ਭਰੀਆਂ ਗੱਲਾਂ ਕਰਨ ਲੱਗਾ ਤਾਂ ਜੋ ਮੇਰੀ ਸਾਲੀ ਨੂੰ ਪਤਾ ਲੱਗ ਜਾਵੇ ਕਿ ਮੈਂ ਕੀ ਕਰਦਾ। ਦੋਸਤੋ, ਮੈਂ ਤਾਂ ਜਾਣਬੁੱਝ ਕੇ ਖੜਕਾ ਕਰ ਰਿਹਾ ਸੀ ਕਿ ਉਸ ਨੂੰ ਲੱਗੇ ਤੇ ਉਹ ਸਾਨੂੰ ਆਣ ਕੇ ਵੇਖੇ। ਮੇਰਾ ਧਿਆਨ ਸਾਡੇ ਕਮਰੇ ਦੀ ਬਾਰੀ ਵਿੱਚ ਸੀ। ਕੁਛ ਚਿਰ ਬਾਅਦ ਉਹੀ ਗੱਲ ਹੋਈ। ਮੇਰੀ ਸਾਲੀ ਸਾਨੂੰ ਵੇਖਣ ਲਈ ਬਾਰੀ ਵਿੱਚ ਚੋਰੀ-ਚੋਰੀ ਦੇਖ ਰਹੀ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਸਾਲੀ ਸਾਨੂੰ ਵੇਖ ਰਹੀ ਹੈ। ਮੈਂ ਹੋਰ ਉੱਚੀ-ਉੱਚੀ ਆਵਾਜ਼ਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਥੋੜ੍ਹੇ ਚਿਰ ਬਾਅਦ ਮੈਂ ਵਾਸ਼ਰੂਮ ਲਈ ਗਿਆ ਤਾਂ ਮੇਰੀ ਸਾਲੀ ਦੇ ਕਮਰੇ ਦੀ ਬੱਤੀ ਜਗਦੀ ਸੀ। ਮੈਂ ਉਸ ਦੇ ਕਮਰੇ ਵਿੱਚ ਗਿਆ ਤਾਂ ਮੈਂ ਉਸ ਨੂੰ ਕਿਹਾ ਕਿ ਤੂੰ ਹਜੇ ਸੁੱਤੀ ਨਹੀਂ? ਫਿਰ ਕਹਿਣ ਲੱਗੀ, ਜੀਜਾ ਜੀ, ਨੀਂਦ ਨਹੀਂ ਆ ਰਹੀ। ਮੈਂ ਉਸ ਨੂੰ ਕਿਹਾ, ਅਜਿਹੀ ਕੀ ਗੱਲ ਹੋ ਗਈ, ਨੀਂਦ ਕਿਉਂ ਨਹੀਂ ਆ ਰਹੀ? ਤਾਂ ਕਹਿਣ ਲੱਗੀ, ਪਤਾ ਨਹੀਂ, ਸ਼ਾਇਦ ਮੇਰਾ ਅੱਜ ਪਹਿਲਾ ਦਿਨ ਆ, ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਡਰ ਵੀ ਲੱਗ ਰਿਹਾ। ਮੈਂ ਉਸ ਨੂੰ ਕਿਹਾ, ਜੇ ਤੈਨੂੰ ਡਰ ਲੱਗਦਾ ਤਾਂ ਤੂੰ ਸਾਡੇ ਕਮਰੇ ਵਿੱਚ ਆਣ ਕੇ ਲੰਮੀ ਪੈ ਜਾ। ਪਹਿਲਾਂ ਤਾਂ ਉਸ ਨੇ ਮਨ੍ਹਾ ਕੀਤਾ, ਪਰ ਮੇਰੇ ਬਾਰ-ਬਾਰ ਜ਼ੋਰ ਦੇਣ ਦੇ ਉੱਤੇ ਉਹ ਮੰਨ ਗਈ ਸੀ ਤੇ ਸਾਡੇ ਕਮਰੇ ਵਿੱਚ ਆ ਗਈ। ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਨੀਤੂ ਨੂੰ ਡਰ ਲੱਗਦਾ, ਉਸ ਨੂੰ ਇੱਥੇ ਲੰਮੀ ਪੈਣ ਦੇ। ਉਹ ਕਹਿਣ ਲੱਗੀ, ਹਾਂ ਹਾਂ, ਕਿਉਂ ਨਹੀਂ, ਆ ਜਾਵੇ। ਨੀਤੂ ਸਾਡੇ ਨਾਲ ਬੈੱਡ 'ਤੇ ਲੰਮੀ ਪੈ ਗਈ। ਮੇਰੀ ਘਰਵਾਲੀ ਗੱਭੇ ਪਈ ਸੀ। ਉਹ ਕਹਿਣ ਲੱਗੀ ਕਿ ਮੈਨੂੰ ਤਾਂ ਗਰਮੀ ਲੱਗਦੀ ਆ, ਮੈਂ ਸਾਹਮਣੇ ਪਏ ਸੋਫੇ 'ਤੇ ਜਾ ਕੇ ਲੰਮੀ ਪੈਂਦੀ ਹਾਂ, ਉੱਥੇ ਮੈਨੂੰ ਹਵਾ ਵੀ ਸਿੱਧੀ ਆਊਗੀ। ਮੈਂ ਉਸ ਨੂੰ ਕਿਹਾ, ਜਿੱਦਾਂ ਤੈਨੂੰ ਸਹੀ ਲੱਗੇ। ਮੇਰੀ ਘਰਵਾਲੀ ਸੋਫੇ 'ਤੇ ਜਾ ਕੇ ਲੰਮੀ ਪੈ ਗਈ ਸੀ ਤੇ ਮੇਰੀ ਸਾਲੀ ਬੈੱਡ ਉੱਤੇ ਸੀ। ਥੋੜ੍ਹੇ ਚਿਰ ਬਾਅਦ ਮੈਂ ਜਾਣਬੁੱਝ ਕੇ ਆਪਣਾ ਹੱਥ ਉਸ ਦੀ ਪਿੱਠ 'ਤੇ ਲਾ ਦਿੱਤਾ। ਉਸ ਨੂੰ ਪਤਾ ਤਾਂ ਲੱਗ ਗਿਆ ਸੀ ਕਿ ਮੈਂ ਉਸ ਦੇ ਲੱਕ 'ਤੇ ਹੱਥ ਰੱਖਿਆ ਹੋਇਆ, ਪਰ ਉਸ ਨੇ ਮੈਨੂੰ ਕੁਝ ਨਾ ਕਿਹਾ ਤੇ ਮੈਂ ਫਿਰ ਹੌਲੀ-ਹੌਲੀ ਉਸ ਦੇ ਹੋਰ ਲਾਗੇ ਹੋ ਗਿਆ। ਮੇਰੀਆਂ ਲੱਤਾਂ ਉਸ ਦੀਆਂ ਲੱਤਾਂ ਦੇ ਨਾਲ ਲੱਗ ਰਹੀਆਂ ਸੀ, ਫਿਰ ਵੀ ਮੈਨੂੰ ਉਸ ਨੇ ਕੁਝ ਨਾ ਕਿਹਾ। ਮੇਰਾ ਹੌਸਲਾ ਖੁੱਲ੍ਹਦਾ ਜਾ ਰਿਹਾ ਸੀ ਤੇ ਮੈਂ ਬਿਲਕੁਲ ਉਸ ਦੇ ਨੇੜੇ ਹੋ ਗਿਆ। ਹੌਲੀ-ਹੌਲੀ ਮੈਂ ਇੱਦਾਂ ਹੀ ਕਰ ਰਿਹਾ ਸੀ ਤੇ ਉਹ ਚੁੱਪ ਕਰਕੇ ਪਈ ਸੀ। ਉਸ ਨੇ ਕੁਝ ਵੀ ਨਾ ਕਿਹਾ ਕਿਉਂਕਿ ਉਸ ਨੇ ਸਾਨੂੰ ਉਸ ਟਾਈਮ ਵੇਖ ਜੋ ਲਿਆ ਸੀ। ਉਸ ਸਮੇਂ ਦਾ ਉਸ ਦੇ ਦਿਲ ਵਿੱਚ ਕੁਝ ਜ਼ਿਆਦਾ ਹੀ ਅਸਰ ਹੋ ਗਿਆ ਸੀ। ਮੈਂ ਉਸ ਦੇ ਕੰਨ ਵਿੱਚ ਕਿਹਾ, ਨੀਤੂ, ਤੂੰ ਬਹੁਤ ਸੋਹਣੀ ਆ, ਦਿਲ ਕਰਦਾ ਮੈਂ ਤੈਨੂੰ ਇਸ ਤਰ੍ਹਾਂ ਆਪਣੇ ਨੇੜੇ ਰੱਖਾਂ। ਤੇ ਉਹ ਕਹਿਣ ਲੱਗੀ, ਜੀਜਾ ਜੀ, ਜੇ ਭੈਣ ਨੂੰ ਪਤਾ ਲੱਗ ਗਿਆ ਤਾਂ ਫੇਰ? ਮੈਂ ਉਸ ਨੂੰ ਕਿਹਾ, ਉਸ ਨੂੰ ਕੁਝ ਪਤਾ ਨਹੀਂ ਲੱਗਣਾ, ਉਹ ਗੂੜ੍ਹੀ ਨੀਂਦ ਵਿੱਚ ਸੁੱਤੀ ਆ। ਅਤੇ ਉਸ ਤੋਂ ਬਾਅਦ ਉਸ ਨੂੰ ਵੀ ਕੁਝ ਹੋਣ ਲੱਗਾ। ਉਸ ਨੇ ਮੇਰੇ ਵੱਲ ਮੂੰਹ ਕਰ ਲਿਆ ਤੇ ਮੈਨੂੰ ਵੀ ਆਪਣੀਆਂ ਬਾਹਾਂ ਦੇ ਵਿੱਚ ਲਿੱਤਾ। 5-10 ਮਿੰਟ ਤਾਂ ਅਸੀਂ ਇਸ ਤਰ੍ਹਾਂ ਹੀ ਲੰਮੇ ਪਏ ਰਹੇ ਤੇ ਫਿਰ ਉਸ ਤੋਂ ਬਾਅਦ ਕਹਿਣ ਲੱਗੀ, ਜੀਜਾ ਜੀ, ਇਸ ਸਮੇਂ ਨਹੀਂ, ਕਿਉਂਕਿ ਭੈਣ ਨੂੰ ਪਤਾ ਲੱਗ ਗਿਆ ਤਾਂ ਸਾਡੀ ਬੇਇੱਜ਼ਤੀ ਹੋ ਜਾਣੀ ਆ। ਫਿਰ ਕਹਿਣ ਲੱਗੀ, ਕੱਲ੍ਹ ਸਹੀ। ਮੈਂ ਸਮਝ ਗਿਆ ਸੀ ਕਿ ਕੱਲ੍ਹ ਨੂੰ ਉਹ ਤਿਆਰ ਬੈਠੀ ਆ। ਮੈਂ ਵੀ ਫਿਰ ਉਸ ਨੂੰ ਉਸ ਸਮੇਂ ਤੱਕ ਕੁਝ ਨਾ ਕਿਹਾ। ਬਸ ਅਸੀਂ ਇਸੇ ਤਰ੍ਹਾਂ ਲੰਮੇ ਪਏ ਰਹੇ। ਸਵੇਰ ਹੋਈ ਤਾਂ ਮੈਂ ਉਡੀਕ ਕਰ ਰਿਹਾ ਸੀ ਕਿ ਕਿਹੜੀ ਘੜੀ ਮੇਰੀ ਘਰਵਾਲੀ ਕੰਮ 'ਤੇ ਜਾਵੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰੀਏ। ਮੇਰੀ ਘਰਵਾਲੀ ਕੰਮ 'ਤੇ ਚਲੀ ਗਈ ਤਾਂ ਮੈਂ ਆਪਣੀ ਸਾਲੀ ਦੇ ਕਮਰੇ ਵਿੱਚ ਗਿਆ। ਮੇਰੀ ਸਾਲੀ ਵੀ ਬਹੁਤ ਬੁਰੀ ਤਰ੍ਹਾਂ ਬੇਤਾਬ ਸੀ ਮੇਰੇ ਨਾਲ ਪਿਆਰ ਭਰੀਆਂ ਗੱਲਾਂ ਕਰਨ ਲਈ ਅਤੇ ਫਿਰ ਅਸੀਂ ਉਸ ਤੋਂ ਬਾਅਦ ਖੂਬ ਪਿਆਰ ਭਰੀਆਂ ਗੱਲਾਂ ਕੀਤੀਆਂ। ਮੈਂ ਆਪਣੀ ਸਾਲੀ ਨੂੰ ਬਹੁਤ ਇੰਪ੍ਰੈਸ ਕੀਤਾ ਗੱਲਾਂ ਵਿੱਚ ਪਾ ਕੇ। ਦੋਸਤੋ, ਇਸ ਤਰ੍ਹਾਂ ਫਿਰ ਅਸੀਂ ਘਰਵਾਲੀ ਦੇ ਕੰਮ ਤੋਂ ਜਾਣ ਤੋਂ ਬਾਅਦ ਬਹੁਤ ਮਸਤੀ ਕਰਦੇ। ਇੱਕ ਦਿਨ ਉਹ ਕਹਿਣ ਲੱਗੀ ਕਿ ਮੈਂ ਫਿਲਮ ਵੇਖਣੀ ਆ ਤੇ ਮੈਂ ਉਸ ਨੂੰ ਕਿਹਾ, ਚੱਲ ਠੀਕ ਆ, ਤੈਨੂੰ ਫਿਲਮ ਵਿਖਾ ਲਿਆਉਣਾ। ਅਸੀਂ ਫਿਲਮ ਵੇਖਣ ਸਿਨੇਮੇ ਵਿੱਚ ਗਏ। ਉਸ ਨੂੰ ਕੀ ਪਤਾ ਸੀ ਕਿ ਫਿਲਮ ਕਿਹੜੀ ਲੱਗੀ ਆ। ਮੈਂ ਬਾਕਸ ਬੁੱਕ ਕਰਵਾ ਲਿਆ ਤੇ 2 ਟਿਕਟਾਂ ਲੈ ਲਈਆਂ ਤੇ ਜਦੋਂ ਫਿਲਮ ਸ਼ੁਰੂ ਹੋਈ ਤਾਂ ਉਹ ਦੂਜੀ ਫਿਲਮ ਸੀ। ਜਦੋਂ ਉਸ ਨੇ ਵੇਖੀ ਤਾਂ ਉਹ ਹੱਸਣ ਲੱਗੀ ਤੇ ਨੀਵੀਂ ਪਾ ਲਈ। ਫਿਰ ਕਹਿਣ ਲੱਗੀ, ਜੀਜਾ ਜੀ, ਮੈਂ ਇਹ ਫਿਲਮ ਨਹੀਂ ਵੇਖਣੀ। ਮੈਂ ਉਸ ਨੂੰ ਕਿਹਾ, ਕੀ ਗੱਲ ਹੋ ਗਈ, ਅਸੀਂ ਦੋਨੋਂ ਜਣੇ ਤਾਂ ਹਾਂ, ਕੋਈ ਤੀਆ ਬੰਦਾ ਤਾਂ ਹੈ ਨਹੀਂ ਗਾ, ਇਹੀ ਉਮਰ ਹੁੰਦੀ ਹੈ ਇੰਜੋਏ ਕਰਨ ਦੀ। ਤੇ ਦੋਸਤੋ, ਪਹਿਲਾਂ ਤਾਂ ਫਿਲਮ ਵੇਖ ਨਹੀਂ ਰਹੀ ਸੀ ਤੇ ਫਿਰ ਹੌਲੀ-ਹੌਲੀ ਉਸ ਨੇ ਫਿਲਮ ਵੇਖਣੀ ਸ਼ੁਰੂ ਕਰ ਦਿੱਤੀ। ਉਹ ਫਿਲਮ ਵੇਖ ਕੇ ਹੋਰ ਵੀ ਤਰ੍ਹਾਂ ਅਜੀਬ ਕਰ ਰਹੀ ਸੀ। ਮੈਂ ਉਸ ਨੂੰ ਕਿਹਾ, ਆਪਾਂ ਘਰ ਚੱਲਦੇ ਹਾਂ। ਉਸ ਤੋਂ ਬਾਅਦ ਅਸੀਂ ਘਰ ਆ ਗਏ ਤੇ ਘਰ ਆਣ ਕੇ ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ ਤੇ ਉਸ ਤੋਂ ਬਾਅਦ ਅਸੀਂ ਬਹੁਤ ਮਸਤੀ ਕੀਤੀ, ਜਿਸ ਦੀ ਖਬਰ ਬਿਲਕੁਲ ਵੀ ਮੇਰੀ ਘਰਵਾਲੀ ਨੂੰ ਨਹੀਂ ਸੀ। ਮੇਰੀ ਸਾਲੀ ਦਾ ਹੁਣ ਜਾਣ ਨੂੰ ਦਿਲ ਨਹੀਂ ਕਰ ਰਿਹਾ ਸੀ, ਪਰ ਜਾਣਾ ਤਾਂ ਪੈਣਾ ਸੀ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਹਫ਼ਤੇ ਵਿੱਚ ਇੱਕ ਵਾਰ ਚੱਕਰ ਮਾਰ ਜਾਇਆ ਕਰ, ਮੈਂ ਤੈਨੂੰ ਖੁਸ਼ ਕਰ ਦਾਂਗਾ। ਦੋਸਤੋ, ਮੇਰੀ ਸਾਲੀ ਫਿਰ ਆਪਣੇ ਘਰ ਚਲੀ ਗਈ ਤੇ ਮੇਰਾ ਵੀ ਉਸ ਤੋਂ ਬਿਨਾਂ ਬਿਲਕੁਲ ਦਿਲ ਨਹੀਂ ਲੱਗਦਾ ਸੀ। ਜਦੋਂ ਕਾਲਜ ਜਾਂਦੀ ਤਾਂ ਮੈਂ ਉਸ ਨੂੰ ਕਦੀ-ਕਦੀ ਬਾਹਰ ਵੀ ਮਿਲ ਲੈਂਦਾ ਸੀ ਤੇ ਉਹ ਘਰ ਵੀ ਆ ਜਾਂਦੀ ਸੀ। ਮੇਰੀ ਸਾਲੀ ਕਹਿੰਦੀ ਸੀ ਕਿ ਤੁਸੀਂ ਮੈਨੂੰ ਬਹੁਤ ਪਿਆਰ ਕੀਤਾ ਤੇ ਤੁਸੀਂ ਬਹੁਤ ਵਧੀਆ ਇਨਸਾਨ ਹੋ ਤੇ ਮੈਂ ਵਿਆਹ ਤੋਂ ਬਾਅਦ ਵੀ ਤੁਹਾਡੇ ਕੋਲ ਹੀ ਰਹਿਣਾ ਪਸੰਦ ਕਰਾਂਗੀ, ਇਸ ਲਈ ਮੇਰਾ ਰਿਸ਼ਤਾ ਤੁਸੀਂ ਕਰਵਾਇਓ। ਮੈਂ ਉਸ ਨੂੰ ਕਿਹਾ, ਤੂੰ ਫਿਕਰ ਨਾ ਕਰ, ਜਦੋਂ ਤੇਰਾ ਦਿਲ ਕਰਿਆ ਕਰੂਗਾ ਮੈਂ ਤੇਰੇ ਕੋਲ ਆ ਜਾਇਆ ਕਰਨਾ। ਦੋਸਤੋ, ਇਸ ਤਰ੍ਹਾਂ ਫਿਰ ਮੈਂ ਆਪਣੀ ਸਾਲੀ ਨੂੰ ਖੂਬ ਇੰਜੋਏ ਕਰਾਇਆ। ਪਰ ਤੁਸੀਂ ਦੱਸੋ ਕਿ ਮੈਂ ਸਹੀ ਕੀਤਾ ਆਪਣੀ ਘਰਵਾਲੀ ਨੂੰ ਧੋਖਾ ਦੇ ਕੇ, ਉਸ ਦਾ ਵਿਸ਼ਵਾਸ ਤੋੜ ਕੇ? ਕੀ ਇੱਕ ਜੀਵਨ ਸਾਥੀ ਨੂੰ ਆਪਣੇ ਜੀਵਨ ਸਾਥੀ ਨਾਲ ਇੱਦਾਂ ਕਰਨਾ ਚਾਹੀਦਾ? ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਊਗੀ। ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਬਹੁਤ ਹੀ ਛੇਤੀ ਇੱਕ ਨਵੀਂ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।